ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਚਿਰਾਗ ਦੀ। ਸੋ ਇੱਕ ਚਿਰਾਗ ਦੀ ਆਪਾਂ ਇੱਕ ਹਕੀਕਤ ਜੋ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਬਹੁਤ ਵੱਡਾ ਗਿਆਨ ਮਿਲਦਾ ਹੈ ਜੇਕਰ ਅਸੀਂ ਇਸ ਗੱਲ 'ਤੇ ਗੌਰ ਕਰ ਲਵਾਂਗੇ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਸੋ ਵੀਡੀਓ ਚੱਲਦੇ ਚੱਲਦੇ ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਤੁਹਾਡਾ ਇੱਕ ਲਾਈਕ ਸਾਡੀ ਹਿੰਮਤ ਵਧਾਉਂਦਾ ਹੈ। ਸੋ ਬਾਕੀ ਕੁਝ ਕਮੈਂਟਾਂ ਵੀ ਇੱਥੇ ਆਪਾਂ ਤੁਹਾਨੂੰ ਦੱਸਾਂਗੇ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਇੱਥੇ ਜੋ ਪਹਿਲਾ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਪੀਰਾਂ ਦੀ ਸੇਵਾ ਕਰਦਾ ਸੀ, ਹੁਣ ਮੈਂ ਕੈਨੇਡਾ ਬਾਹਰ ਆ ਗਿਆ ਆ। ਸੋ ਪਹਿਲਾਂ ਮੇਰੇ ਸਿਰ ਚੌਂਕੀ ਵੀ ਆਉਂਦੀ ਸੀ, ਹੁਣ ਇਵੇਂ ਲੱਗਦਾ ਜਿਵੇਂ ਕਿ ਬਾਬਾ ਜੀ ਪੀਰ ਸਾਡੇ ਦੂਰ ਹੋ ਗਏ ਹੋਣ। ਸੋ ਦੇਖੋ, ਕਦੇ ਵੀ ਮਾਲਕ ਦੂਰ ਨਹੀਂ ਹੁੰਦਾ, ਕਿਉਂਕਿ ਮਨ ਵਿੱਚ ਵਸਦਾ ਹੈ ਪਰਮਾਤਮਾ। ਜੇਕਰ ਅਸੀਂ ਉਹਨੂੰ ਪਹਿਚਾਨਣ ਦੀ ਕੋਸ਼ਿਸ਼ ਕਰੀਏ, ਜੋ ਮਨ ਵਿੱਚ ਵਸਦਾ ਹੈ, ਦਿਲ ਵਿੱਚ ਵਸਦਾ ਹੈ, ਉਹਨੂੰ ਕੋਈ ਵੀ ਕੱਢ ਨਹੀਂ ਸਕਦਾ। ਸੋ ਦਿਲ ਵਿੱਚ ਪਿਆਰ ਹੋਣਾ ਚਾਹੀਦਾ ਆ। ਦੋ ਟਾਈਮ ਬਹਿ ਕੇ ਉਹਨਾਂ ਨੂੰ ਯਾਦ ਕਰੋ, ਇਬਾਦਤ ਕਰੋ, ਉਹ ਹਮੇਸ਼ਾ ਨਾਲ ਹੀ ਰਹਿੰਦੇ ਆ, ਮਜਬੂਰੀਆਂ ਨੂੰ ਵੀ ਸਮਝਦੇ ਆ। ਸੋ ਬਾਕੀ ਆਪ 'ਤੇ ਹੁੰਦਾ ਆ ਕਿ ਅਸੀਂ ਉਹਨਾਂ ਨੂੰ ਕਿਸ ਢੰਗ ਨਾਲ ਦੇਖਣਾ ਹੈ, ਮਹਿਸੂਸ ਕਰਨਾ ਆ। ਜਦੋਂ ਅਸੀਂ ਇਹ ਸੋਚਾਂਗੇ ਕਿ ਉਹ ਹਰ ਵਕਤ ਸਾਡੇ ਨਾਲ ਆ, ਇਹ ਸਾਡੀ ਮਜਬੂਰੀ ਹੈ ਕਿ ਅਸੀਂ ਹੁਣ ਉੱਥੇ ਰਹਿ ਕੇ ਸੇਵਾ ਨਹੀਂ ਕਰ ਸਕਦੇ, ਤਾਂ ਤੁਸੀਂ ਮਨ ਵਿੱਚ ਹੀ ਉਹਨਾਂ ਨੂੰ ਦੋ ਟਾਈਮ ਯਾਦ ਕਰ ਲਓ, ਇਬਾਦਤ ਕਰ ਲਓ, ਇਹਦੇ ਵਿੱਚ ਹੀ ਉਹ ਪਰਮਾਤਮਾ ਖੁਸ਼ ਰਹਿੰਦਾ ਹੈ। ਉਹ ਕਦੇ ਵੀ ਪਰਮਾਤਮਾ ਸਾਥ ਨਹੀਂ ਛੱਡਦਾ ਜਿਹੜੇ ਇਨਸਾਨ ਉਹਦੀ ਬੰਦਗੀ ਕਰਦੇ ਆ, ਸੇਵਾ ਸਿਮਰਨ ਕਰਦੇ ਆ। ਸੋ ਹਮੇਸ਼ਾ ਯਾਦ ਰੱਖੋ, ਕਿਉਂਕਿ ਮਨ ਰਾਹੀਂ ਯਾਦ ਕਰਨਾ ਹੈ, ਜ਼ਰੂਰੀ ਨਹੀਂ ਕਿ ਅਸੀਂ ਉੱਥੇ ਸੇਵਾ ਹੀ ਕਰਨੀ, ਸੇਵਾ ਦੇ ਨਾਲ ਹੀ ਅਸੀਂ ਆਪਣੇ ਮੁਰਸ਼ਿਦ ਨੂੰ ਪਾ ਸਕਦੇ ਹਾਂ। ਸੋ ਦਿਲ ਵਿੱਚ ਹੋਣਾ ਜ਼ਰੂਰੀ ਹੈ। ਜੇਕਰ ਮਨ ਵਿੱਚ ਪਿਆਰ ਹੈ ਤਾਂ ਉਹ ਮਾਲਕ ਕਦੇ ਵੀ ਦੂਰ ਨਹੀਂ ਹੁੰਦਾ। ਸੋ ਮਨ ਵਿੱਚ ਯਾਦ ਹਮੇਸ਼ਾ ਉਹਨਾਂ ਨੂੰ ਕਰਦੇ ਰਹਿਣਾ ਚਾਹੀਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਦੂਸਰਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਸੁਣਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦੀਆਂ ਆ, ਇਵੇਂ ਲੱਗਦਾ ਜਿਵੇਂ ਕਿ ਸਾਡਾ ਕੋਈ ਪਿਛਲੇ ਜਨਮ ਦਾ ਰਿਸ਼ਤਾ, ਕੋਈ ਸੰਬੰਧ ਹੋਵੇ। ਸੋ ਦੇਖੋ ਜੀ, ਬਿਨਾਂ ਵਜ੍ਹਾ ਬਿਨਾਂ ਮਤਲਬ ਕੋਈ ਨਹੀਂ ਕਿਸੇ ਨੂੰ ਮਿਲਦਾ। ਸੋ ਪਰਮਾਤਮਾ ਮਿਲਾਉਣ ਵਾਲਾ ਹੈ, ਕੋਈ ਨਾ ਕੋਈ ਰਿਸ਼ਤਾ ਜ਼ਰੂਰ ਹੋਵੇਗਾ ਜਿਹੜਾ ਉਹ ਮੁਰਸ਼ਿਦ ਇਸ ਜਨਮ ਵਿੱਚ ਸਾਨੂੰ ਮਿਲਾ ਰਿਹਾ ਆ। ਸੋ ਜਿੰਨੀਆਂ ਰੂਹਾਂ ਇਸ ਚੈਨਲ ਦੇ ਨਾਲ ਜੁੜ ਰਹੀਆਂ ਆ, ਉਹ ਪਰਮਾਤਮਾ ਹੀ ਜੋੜ ਰਿਹਾ ਆ, ਕਿਉਂਕਿ ਕੋਈ ਨਾ ਕੋਈ ਰਿਸ਼ਤਾ ਜੋ ਸਾਡਾ ਪਿਛਲੇ ਜਨਮ ਦਾ ਹੁੰਦਾ ਆ, ਖਾਸ ਕਰਕੇ ਜਿੱਥੇ ਰੱਬ ਘਰ ਦੀ ਗੱਲ ਚੱਲਦੀ ਹੋਵੇ, ਸੋ ਉੱਥੇ ਰੂਹ ਜੁੜੇ ਕੋਈ, ਉਹਦਾ ਕੋਈ ਨਾ ਕੋਈ ਪਿਛਲਾ ਹੀ ਸੰਬੰਧ ਹੁੰਦਾ ਹੈ ਜਿਹੜਾ ਇਸ ਜਨਮ ਵਿੱਚ ਇੱਕ ਦੂਸਰੇ ਨੂੰ ਇਨਸਾਨ ਮਿਲਦਾ ਹੈ। ਸੋ ਇੱਕ ਦੂਸਰੇ ਦੇ ਨਾਲ ਰੱਬ ਘਰ ਦੀ ਗੱਲ ਕਰਨੀ ਜਾਂ ਸੁਣਨੀ, ਉਹ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ ਕੁਝ ਵੀ।
ਸੋ ਹਮੇਸ਼ਾ ਹੀ ਉਹ ਮਾਲਕ ਦੀ ਬੰਦਗੀ ਕਰਦੇ ਰਹਿਣਾ ਚਾਹੀਦਾ ਆ, ਚੰਗੇ ਕਰਮ ਕਰਨੇ ਚਾਹੀਦੇ, ਚੰਗੇ ਕਰਮਾਂ ਦਾ ਚੰਗਾ ਫਲ ਮਿਲਦਾ ਹੈ। ਅੱਜ ਨਹੀਂ ਤਾਂ ਕੱਲ੍ਹ ਉਹ ਪਰਮਾਤਮਾ ਸੁਣਦਾ ਜ਼ਰੂਰ ਆ, ਦਿੰਦਾ ਜ਼ਰੂਰ ਹੈ, ਪਰ ਉਹਨਾਂ ਗੱਲਾਂ ਨੂੰ ਯਾਦ ਰੱਖਣਾ ਹੈ। ਜੋ ਪੁਰਾਣਾ ਸਮਾਂ ਉਹਨੂੰ ਵੀ ਯਾਦ ਕਰੋ, ਜੋ ਆ ਰਿਹਾ ਸਮਾਂ ਉਹਨੂੰ ਵੀ ਯਾਦ ਰੱਖੋ ਕਿ ਅਸੀਂ ਪਹਿਲਾਂ ਕਿਹਨਾਂ ਹਾਲਾਤਾਂ 'ਚੋਂ ਨਿਕਲ ਕੇ ਅਸੀਂ ਹੁਣ ਕਿੱਥੇ ਤੱਕ ਪਹੁੰਚੇ ਹਾਂ। ਜੇਕਰ ਉਹ ਮਾਲਕ ਦੀ ਕਿਰਪਾ ਨੂੰ ਦੇਖਣਾ ਹੈ ਤਾਂ ਇਹਨਾਂ ਗੱਲਾਂ ਨੂੰ ਮਹਿਸੂਸ ਕਰਨਾ ਜ਼ਰੂਰੀ ਹੈ, ਯਾਦ ਕਰਨਾ ਜ਼ਰੂਰੀ ਹੈ। ਫਿਰ ਪਤਾ ਚੱਲਦਾ ਹੈ ਕਿ ਜਦੋਂ ਸੇਵਾ ਨਹੀਂ ਕਰਦੇ ਸੀ, ਕੋਈ ਕਿਰਪਾ ਨਹੀਂ ਸੀ, ਉਦੋਂ ਅਸੀਂ ਕਿਹਨਾਂ ਹਾਲਾਤਾਂ ਵਿੱਚ ਸੀ ਅਤੇ ਹੁਣ ਅਸੀਂ ਸੇਵਾ ਕਰਦਿਆਂ ਨੂੰ ਇੰਨਾ ਸਮਾਂ ਹੋ ਗਿਆ ਅਤੇ ਹੁਣ ਸਾਡੇ ਕੀ ਹਾਲਾਤ ਵਾ। ਜਦੋਂ ਅਸੀਂ ਇਹਨਾਂ ਗੱਲਾਂ ਨੂੰ ਮਹਿਸੂਸ ਕਰਾਂਗੇ, ਯਾਦ ਕਰਾਂਗੇ, ਫਿਰ ਫਰਕ ਪਤਾ ਚੱਲਦਾ ਹੈ, ਉਹ ਪਰਮਾਤਮਾ ਦੀ ਕਿਰਪਾ ਦਾ ਪਤਾ ਚੱਲਦਾ ਹੈ ਜੀ। ਸੋ ਹਮੇਸ਼ਾ ਹੀ ਇਹਨਾਂ ਗੱਲਾਂ 'ਤੇ ਅਮਲ ਕਰੋ, ਯਾਦ ਕਰੋ। ਜੇ ਯਾਦ ਰੱਖੋਗੇ ਤਾਂ ਉਹ ਪਰਮਾਤਮਾ ਵੀ ਯਾਦ ਰੱਖਦਾ ਹੈ। ਜੇਕਰ ਅਸੀਂ ਦੋ ਟਾਈਮ ਬੈਠ ਕੇ ਸ਼ੁਕਰਾਨਾ ਕਰ ਲੈਂਦੇ ਹਾਂ, ਇਹਦੇ ਨਾਲ ਜ਼ਿੰਦਗੀ ਵਿੱਚ ਬਹੁਤ ਬਦਲਾਵ ਆਉਂਦਾ ਆ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬਹੁਤ ਵੱਡੀ ਗੱਲ ਹੈ, ਬਹੁਤ ਗਿਆਨ ਦੀ ਗੱਲ ਹੈ। ਸੋ ਜੇਕਰ ਅਸੀਂ ਦੋ ਟਾਈਮ ਬੈਠ ਕੇ ਹੋਈਆਂ ਗਲਤੀਆਂ ਦੀ ਮਾਫੀ ਮੰਗ ਲਈਏ ਅਤੇ ਉਹਦਾ ਸ਼ੁਕਰਾਨਾ ਕਰੀਏ ਕਿ ਜਿਵੇਂ ਦਾ ਵੀ ਦਿਨ ਲੰਘਿਆ ਵਧੀਆ ਹੀ ਲੰਘਿਆ ਹੈ, ਅਤੇ ਉਹ ਮਾਲਕ ਫਿਰ ਸਭ ਕੁਛ ਸੁਣਦਾ ਹੈ, ਦੇਖਦਾ ਹੈ, ਹੋਈਆਂ ਗਲਤੀਆਂ ਨੂੰ ਵੀ ਮਾਫ ਕਰ ਦਿੰਦਾ, ਜਨਮਾਂ ਜਨਮਾਂ ਦੀਆਂ ਗਲਤੀਆਂ ਮਾਫ ਕਰ ਦਿੰਦਾ ਹੈ। ਜੇਕਰ ਦੋ ਟਾਈਮ ਬੈਠ ਕੇ ਅਰਦਾਸ ਬੇਨਤੀ ਕਰੀਏ ਅਤੇ ਮਾਫੀ ਮੰਗੀਏ। ਸੋ ਸ਼ੁਕਰਾਨਾ ਕਰਨਾ ਹਮੇਸ਼ਾ ਹੀ ਸਾਰਿਆਂ ਨੂੰ ਚਾਹੀਦਾ ਹੈ। ਉਹ ਮਾਲਕ ਦਾ ਧੰਨਵਾਦ ਕਰਦੇ ਰਿਹਾ ਕਰੋ, ਇਹਦੇ ਨਾਲ ਉਹ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਮੇਨ ਵਿਸ਼ਾ ਹੈ ਕਿ ਇੱਕ ਚਿਰਾਗ ਤੋਂ ਅਸੀਂ ਕਿੱਡਾ ਵੱਡਾ ਗਿਆਨ ਲੈ ਸਕਦੇ ਹਾਂ। ਇੱਕ ਚਿਰਾਗ ਦੀ ਆਪਣੀ ਖਾਸੀਅਤ ਜੋ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਚਿਰਾਗ ਸਾਨੂੰ ਕੀ ਮੈਸੇਜ ਦਿੰਦਾ ਹੈ, ਕੀ ਸਮਝਾਉਣਾ ਚਾਹੁੰਦਾ ਹੈ, ਜੋ ਕਿ ਇਨਸਾਨ ਸਮਝਦਾ ਨਹੀਂ, ਸਮਝ ਕੇ ਵੀ ਕਈ ਨਾ ਸਮਝ ਬਣ ਜਾਂਦੇ ਆ। ਸੋ ਉਹਨਾਂ ਲਈ ਬਹੁਤ ਹੀ ਵੱਡੀ ਗਲਤ ਗੱਲ ਹੁੰਦੀ ਆ ਕਿ ਜਿਹੜਾ ਇਨਸਾਨ ਸਮਝ ਵਿੱਚ ਗੱਲ ਆਵੇ ਵੀ ਤਾਂ ਵੀ ਉਸ ਗੱਲ 'ਤੇ ਅਮਲ ਨਾ ਕਰੇ। ਸੋ ਜਿਹੜਾ ਅਣਜਾਣ ਵਿੱਚ ਸਮਝ ਨਹੀਂ ਪਾਉਂਦਾ, ਉਹਨੂੰ ਪਰਮਾਤਮਾ ਮਾਫ ਕਰ ਦਿੰਦਾ ਹੈ। ਜਿਹੜਾ ਇਨਸਾਨ ਸਮਝਦਾਰ ਹੋ ਕੇ ਵੀ ਸਮਝਣਾ ਨਹੀਂ ਚਾਹੁੰਦਾ, ਸੋ ਫਿਰ ਪਰਮਾਤਮਾ ਵੀ ਉਹਦੇ ਲਈ ਵਕਤ ਨਹੀਂ ਕੱਢਦਾ। ਸੋ ਜਿਹੜਾ ਇਨਸਾਨ ਇਹਨਾਂ ਗੱਲਾਂ ਨੂੰ, ਇਹਨਾਂ ਰਮਜ਼ਾਂ ਨੂੰ ਸਮਝ ਜਾਂਦਾ ਆ, ਬਹੁਤ ਕੁਛ ਜ਼ਿੰਦਗੀ ਵਿੱਚ ਪਾ ਲੈਂਦਾ ਹੈ। ਬਹੁਤ ਸਾਰੀਆਂ ਪ੍ਰੋਬਲਮਾਂ ਦੇ ਹੱਲ ਜਿਹੜੇ ਆ ਉਹ ਇਨਸਾਨ ਦੇ ਆਪ ਦੇ ਹੱਥ ਕਈ ਵਾਰ ਹੁੰਦੇ ਆ, ਇਨਸਾਨ ਜੇਕਰ ਸਮਝ ਜਾਵੇ। ਸੋ ਇੱਕ ਚਿਰਾਗ ਹੈ, ਜਦੋਂ ਜਗਦਾ ਹੈ ਤਾਂ ਉਹ ਪੂਰੇ ਕਮਰੇ ਨੂੰ ਰੌਸ਼ਨ ਕਰ ਦਿੰਦਾ ਹੈ, ਪਰ ਜੇਕਰ ਉਸ ਚਿਰਾਗ ਦੇ ਥੱਲੇ ਅਸੀਂ ਦੇਖੀਏ ਤਾਂ ਸਾਨੂੰ ਅੰਧੇਰਾ ਨਜ਼ਰ ਆਵੇਗਾ, ਕਿਉਂਕਿ ਪੂਰਾ ਕਮਰਾ ਰੌਸ਼ਨ ਹੋ ਜਾਂਦਾ ਹੈ ਇੱਕ ਚਿਰਾਗ ਦੀ ਵਜ੍ਹਾ ਨਾਲ, ਪਰ ਆਪ ਦੇ ਖੁਦ ਥੱਲੇ ਅੰਧੇਰਾ ਹੁੰਦਾ ਆ। ਉਹ ਸਾਰਿਆਂ ਨੂੰ ਰੌਸ਼ਨੀ ਤਾਂ ਦਿੰਦਾ ਆ, ਪਰ ਆਪ ਹਨੇਰੇ ਵਿੱਚ ਹੀ ਰਹਿੰਦਾ ਆ।
ਉਹ ਆਪਣੇ ਬਾਰੇ ਇੱਥੋਂ ਇਹ ਮੈਸੇਜ ਮਿਲਦਾ ਕਿ ਚਿਰਾਗ ਵੱਲ ਦੇਖ ਕੇ ਜੇਕਰ ਅਸੀਂ ਕੁਝ ਸਮਝਣਾ ਹੋਵੇ, ਸੋ ਚਿਰਾਗ ਸਾਰਿਆਂ ਨੂੰ ਰੌਸ਼ਨੀ ਦੇ ਰਿਹਾ ਆ, ਪਰ ਆਪਣੇ ਬਾਰੇ ਨਹੀਂ ਸੋਚਦਾ, ਕਿਉਂਕਿ ਆਪ ਦੇ ਕੋਲ ਉਹਦੇ ਅੰਧੇਰਾ ਆ, ਦੂਸਰਿਆਂ ਨੂੰ ਖੁਸ਼ੀਆਂ ਵੰਡਦਾ ਹੈ। ਸੋ ਇਸੇ ਤਰ੍ਹਾਂ ਇਨਸਾਨ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚੰਗੇ ਕਰਮ ਕਰੋ, ਹਰ ਇੱਕ ਦਾ ਭਲਾ ਸੋਚੋ, ਕਦੇ ਆਪਣਾ ਸਵਾਰਥ ਨਾ ਦੇਖੋ। ਜਿਹੜਾ ਇਨਸਾਨ ਦੂਸਰਿਆਂ ਨੂੰ ਖੁਸ਼ ਦੇਖ ਕੇ ਖੁਦ ਖੁਸ਼ ਹੁੰਦਾ ਹੈ, ਦੂਸਰਿਆਂ ਦੀਆਂ ਖੁਸ਼ੀਆਂ ਨੂੰ ਦੇਖ ਕੇ ਆਪ ਜੈਲਸ ਨਹੀਂ ਕਰਦਾ, ਉਹਨੂੰ ਪਰਮਾਤਮਾ ਕਿਸੇ ਪਾਸਿਓਂ ਕੋਈ ਕਮੀ ਨਹੀਂ ਆਉਣ ਦਿੰਦਾ। ਹਰ ਇੱਕ ਤਰ੍ਹਾਂ ਦੀ ਖੁਸ਼ੀ ਉਹ ਆਪ ਦੇ ਦਿੰਦਾ ਹੈ ਪਰਮਾਤਮਾ, ਕਿਉਂਕਿ ਪਰਮਾਤਮਾ ਦਿਲਾਂ ਦੀ ਜਾਣਦਾ ਹੈ, ਨੀਤਾਂ ਦੇਖਦਾ ਆ। ਜਿਹਦੀ ਨੀਅਤ ਸਾਫ਼ ਹੁੰਦੀ ਆ, ਉਹਨੂੰ ਸਭ ਕੁਛ ਹੀ ਮਿਲ ਜਾਂਦਾ ਆ। ਬਸ ਵਿਸ਼ਵਾਸ ਆਪਣੇ ਮਾਲਕ 'ਤੇ ਹੋਣਾ ਚਾਹੀਦਾ ਹੈ ਅਤੇ ਨੀਅਤ ਸਾਫ਼ ਰੱਖੋ, ਦੂਸਰਿਆਂ ਨੂੰ ਖੁਸ਼ੀਆਂ ਵੰਡੋ। ਜੇਕਰ ਅਸੀਂ ਦੂਸਰਿਆਂ ਨੂੰ ਖੁਸ਼ ਰੱਖਾਂਗੇ, ਤਾਂਹੀਓ ਜ਼ਿੰਦਗੀ ਵਿੱਚ ਆਪ ਵੀ ਖੁਸ਼ ਰਹਿ ਪਾਵਾਂਗੇ। ਸੋ ਜਿਵੇਂ ਇੱਕ ਚਿਰਾਗ ਸਾਰਿਆਂ ਨੂੰ ਖੁਸ਼ੀਆਂ ਦਿੰਦਾ ਹੈ, ਆਪਣੇ ਬਾਰੇ ਨਹੀਂ ਸੋਚਦਾ, ਪਰ ਫਿਰ ਵੀ ਉਹਦਾ ਆਪ ਦਾ ਹੀ ਇੱਕ ਵੱਖਰਾ ਹੀ ਰੁਤਬਾ ਹੈ। ਸੋ ਉਹ ਪੂਰੀ ਦੁਨੀਆ ਨੂੰ ਰੌਸ਼ਨ ਕਰਦਾ ਆ ਅਤੇ ਪੂਰੀ ਦੁਨੀਆ ਵੀ ਉਸ ਚਿਰਾਗ ਦੀ ਕਦਰ ਕਰਦੀ ਹੈ, ਸਿਰ ਝੁਕਾਉਂਦੀ ਹੈ, ਕਿਉਂਕਿ ਜੇਕਰ ਉਹ ਆਪਣੇ ਬਾਰੇ ਨਹੀਂ ਸੋਚਦਾ, ਪਰ ਪਰਮਾਤਮਾ ਉਹਦੇ ਬਾਰੇ ਸੋਚਦਾ ਹੈ, ਪੂਰੀ ਦੁਨੀਆ ਨੂੰ ਉਸ ਚਿਰਾਗ ਮੂਹਰੇ ਝੁਕਾ ਦਿੰਦਾ ਹੈ। ਸੋ ਇਸ ਤਰ੍ਹਾਂ ਹਮੇਸ਼ਾ ਹੀ ਇਨਸਾਨ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਦੂਸਰਿਆਂ ਦੀਆਂ ਖੁਸ਼ੀਆਂ ਨੂੰ ਦੇਖ ਕੇ ਕਦੇ ਖਿਝਣਾ ਨਹੀਂ ਚਾਹੀਦਾ, ਮਾੜਾ ਨਹੀਂ ਕਿਸੇ ਦਾ ਸੋਚਣਾ ਚਾਹੀਦਾ। ਹਰੇਕ ਨੂੰ ਖੁਸ਼ ਦੇਖ ਕੇ ਖੁਸ਼ ਹੋਵੋ, ਪਰਮਾਤਮਾ ਵੀ ਫਿਰ ਆਉਣ ਵਾਲੇ ਸਮੇਂ ਵਿੱਚ ਇਨਸਾਨ ਦੀ ਕਦਰ ਪਵਾ ਦਿੰਦਾ, ਜਿਹੜਾ ਇਨਸਾਨ ਦੂਸਰਿਆਂ ਨੂੰ ਖੁਸ਼ ਦੇਖਦਾ ਹੈ ਅਤੇ ਕਦੇ ਵੀ ਮਨ ਵਿੱਚ ਕੋਈ ਵੈਰ ਵਿਰੋਧ ਨਹੀਂ ਰੱਖਦਾ। ਸੋ ਜਦੋਂ ਅਸੀਂ ਦੂਸਰਿਆਂ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਹਾਂ ਜਾਂ ਖੁਸ਼ ਦੇਖਦੇ ਹਾਂ, ਤਾਂ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ। ਜੇਕਰ ਅਸੀਂ ਇਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰਕੇ ਦੇਖੀਏ, ਫਿਰ ਹਕੀਕਤ ਸੱਚਾਈ ਜੋ ਹੈ ਉਹ ਪਤਾ ਚੱਲਦੀ ਹੈ।
ਇੱਕ ਵਾਰ ਇਹਨਾਂ
ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਜੇਕਰ ਇਨਸਾਨ ਲੈ ਆਵੇ, ਇਹਨਾਂ ਗੱਲਾਂ 'ਤੇ ਅਮਲ ਕਰਕੇ ਦੇਖੇ, ਅਜਮਾ ਕੇ ਦੇਖੋ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ। ਜਦੋਂ ਫਰਕ ਨਜ਼ਰ ਆਉਣ ਲੱਗ ਪਵੇ ਤਾਂ ਸਮਝ ਲੈਣਾ ਕਿ ਪਰਮਾਤਮਾ ਦੀ ਕਿਰਪਾ ਬਹੁਤ ਵੱਡੀ ਹੋਣੀ ਸ਼ੁਰੂ ਹੋ ਗਈ ਆ, ਕਿਉਂਕਿ ਇੰਨੇ ਵਿੱਚ ਹੀ ਪਰਮਾਤਮਾ ਤੋਂ ਸਭ ਕੁਛ ਲਿਆ ਜਾ ਸਕਦਾ ਹੈ, ਜੇਕਰ ਅਸੀਂ ਦੂਸਰਿਆਂ ਨੂੰ ਦੇਖ ਕੇ ਖੁਸ਼ ਹੋਈਏ। ਸੋ ਕਦੇ ਕਿਸੇ ਨਾਲ ਵੈਰ ਵਿਰੋਧ ਨਾ ਰੱਖੀਏ ਜੀ। ਸੋ ਗੱਲ ਤਾਂ ਬਹੁਤ ਛੋਟੀ ਜਿਹੀ ਹੈ, ਜੇਕਰ ਇਹਨੂੰ ਅਸੀਂ ਸਮਝ ਲਈਏ, ਅਮਲ ਕਰ ਲਈਏ, ਤਾਂ ਇਹ ਪੂਰੀ ਜ਼ਿੰਦਗੀ ਬਦਲ ਸਕਦੀ ਹੈ।